ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਜੇਕਰ ਕੋਈ ਦੋਸਤੋ ਵੀਰ ਆ ਰਿਹਾ ਤੇ ਭਿੱਖੀਵਿੰਡ ਤੋਂ ਝਬਾਲ ਅੰਮ੍ਰਿਤਸਰ ਰੋਡ ਦੇ ਉੱਪਰ ਪਿੰਡ ਆ ਸੁਰ ਸਿੰਘ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ। ਵੀਰ ਗੁਰਲਾਲ ਸਿੰਘ ਓਨਰ ਆ, ਨੰਬਰ ਬਿਲਕੁਲ ਸਕਰੀਨ ਤੇ ਚੱਲ ਰਹੇ ਨੇ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੈ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਸੇਲ ਪਰਚੇਜ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰ। ਅੱਜ ਤਰੀਕ 15 ਫਰਵਰੀ ਹੈ ਦੋਸਤੋ, ਸਮਾਂ ਕੋਈ ਦੁਪਹਿਰ ਦੇ 3 ਵਜੇ ਦਾ। ਤਿੰਨ ਪਸ਼ੂ ਦਿਖਾਉਣੇ ਆ, ਦੋ ਝੋਟੀਆਂ ਦਿਖਾਵਾਂਗੇ ਤੁਹਾਨੂੰ, ਔਸਰ ਝੋਟੀਆਂ ਨੇ ਦੋ ਤੇ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਆ। ਕਿੰਨੇ ਦਿਨਾਂ ਦੀ ਸੂਈ ਆ, ਕੀ ਥੱਲੇ ਮਿਲਕਿੰਗ ਆ, ਕੀ ਰੇਟ ਭਾਅ ਪੜਤਾ ਇਹਨਾਂ ਸਾਰੇ ਪਸ਼ੂਆਂ ਦਾ ਰਹੂਗਾ, ਅੱਜ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਠੀਕ ਹੈ ਜੀ। ਦੋ ਝੋਟੀਆਂ, ਔਸਰ ਝੋਟੀਆਂ ਦੋਸਤੋ, ਜਿਹੜੇ ਵੀਰ ਨੇ ਘਰੇਲੂ ਸਾਂਭ ਸੰਭਾਲ ਵਾਸਤੇ ਘਰੇ ਪਸ਼ੂ ਲੈ ਕੇ ਜਾਣਾ ਦੋਸਤੋ, ਉਹ ਤੁਸੀਂ ਪਹਿਲ ਦੇ ਆਧਾਰ ਤੇ ਫੋਨ ਕਰ ਲਿਓ, ਠੀਕ ਆ ਜੀ, ਜਿੰਨੇ ਬਿਲਕੁਲ ਘਰੇ ਰੱਖਣੀਆਂ ਹੋਣ। ਤੇ ਝੋਟੀਆਂ ਵੀ ਤੁਹਾਨੂੰ ਦਿਖਾ ਦਾਂਗੇ, ਪੂਰੀ ਡਿਟੇਲ ਲੈ ਲਾਂਗੇ ਕਿੰਨੀ ਕਿੰਨੀ ਉਮਰ ਹੈ ਇਹਨਾਂ ਝੋਟੀਆਂ ਦੀ ਤੇ ਮੂੰਹੋਂ ਦੰਦੀਆਂ ਕਿਵੇਂ ਨੇ। ਆਓ ਕਰਦੇ ਹਾਂ ਗੱਲਬਾਤ ਵਧੇਰੇ ਵੀਰ ਗੁਰਲਾਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਗੁਰਲਾਲ ਭਾਈ, ਠੀਕ ਠਾਕ ਹੋ?
ਹਾਂਜੀ, ਚੜ੍ਹਦੀ ਕਲਾ ਜੀ ਮੇਰਾ।
ਅੱਛਾ ਵੀਰੇ ਗੁਰਲਾਲ, ਆਈ ਚਲਾਈ ਚੱਲੀ ਜਾਂਦੀ ਵਧੀਆ ਪਸ਼ੂਆਂ ਦੀ ਫਿਰ?
ਬੜੀ ਮਿਹਰ ਆ ਜੀ ਬਾਪੂ ਦੀਪ ਸਿੰਘ ਦੀ, ਐ ਆਉਂਦਾ ਮਾਲ ਉਸੇ ਵੇਲੇ ਵਿਕ ਜਾਂਦਾ ਸੰਧੂ ਸਾਹਿਬ।
ਠੀਕ ਹੈ ਵੀਰੇ, ਤੇ ਅੱਜ ਆਪਣੇ ਕੋਲ ਇੱਕ ਵੈੜ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ ਸੰਧੂ ਸਾਹਿਬ, ਪਰਸੋਂ ਦੀ ਇਹ ਸੂਈ ਆ ਕਰਮ ਵਾਲੀ, 12-13 ਕਿਲੋ ਬੌਲਾ ਤੇ ਆਹ ਝੋਟੀਆਂ ਛਿਗੀਆਂ ਦੋਵੇਂ ਮੂੰਹੋਂ।
ਹਾਂਜੀ, ਠੀਕ ਆ ਜੀ।
ਹਾਂਜੀ, ਔਂਥਰਾ ਝੋਟੀਆਂ।
ਅੱਛਾ ਚਲੋ ਬਹੁਤ ਵਧੀਆ, ਕਾਫੀ ਭੈਣ ਭਰਾ ਸੱਜਣ ਡਿਮਾਂਡ ਕਰਦੇ ਰਹਿੰਦੇ ਹੋਣਗੇ ਵੀ।
ਸੰਧੂ ਸਾਹਿਬ, ਉਦੋਂ ਉਹ ਕੱਟੇ ਦੀ ਵੀਡੀਓ ਪਾਈ ਸੀ ਤੇ ਅਜੇ ਤੱਕ ਅੱਜ ਸਵੇਰ ਤੱਕ ਹੀ ਫੋਨ ਆਈ ਜਾਂਦੇ ਆ, ਮਹਾਰਾਜ ਦੀ ਮਿਹਰ ਨਾਲ 3-4 ਦਿਨ ਹੋ ਗਏ ਵੀਡੀਓ ਪਾਈ ਨੂੰ।
ਹਾਂ
ਤੇ ਇਸੇ ਖੁਸ਼ੀ 'ਚ ਆਪਾਂ ਫੇਰ ਲਿਆਂਦੇ ਵੀ ਕੋਈ ਭੈਣ ਭਰਾ ਇਹ ਨਾ ਆਖੇ ਵੀ।
ਬਿਲਕੁਲ, ਕਈ ਵਾਰ ਹੁੰਦਾ ਵੀ ਚਲੋ ਛੋਟੇ ਬੱਚੇ ਕਈ ਲੜ ਲਾ ਲੈਂਦੇ ਵੀ ਪਾਲਣੇ ਸਾਂਭਣੇ ਔਖੇ ਆ, ਇਹ ਇੱਕ ਬੱਤਰ ਆਈਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਹੁਣ ਜੇ ਸੰਧੂ ਸਾਹਿਬ ਤਾਜੀ ਸੂਈ ਮੈਂ ਜੇ ਆਪਾਂ ਲੱਭੀਏ ਝੋਟੀ ਤੇ ਘੱਟੋ ਘੱਟ 1.25 ਲੱਖ ਦੇ ਲਾਗੇ ਬੰਨੇ ਝੋਟੀ ਆਉਣ ਡਈ ਆ।
ਹਾਂਜੀ
ਤੇ ਆਹ ਕਰਮਾਂ ਵਾਲੀ ਬਸ ਇਹਨੂੰ ਟੀਕਾ ਵੀ ਉਹ ਆਂਦੇ ਆ ਵੀ 25-26 ਦਿਨ ਹੋ ਗਏ ਟੀਕਾ ਭਰਾਏ ਨੂੰ।
ਬਿਲਕੁਲ ਜੀ,
ਚਲੋ ਅਗਲੇ ਦੀ ਜ਼ਬਾਨੀ, ਆਪਾਂ ਤੇ ਕੋਈ ਇਹਦੀ ਗਰੰਟੀ ਨਹੀਂ ਦੇਣੀ।
ਬਿਲਕੁਲ ਜੀ।
ਹਾਂਜੀ, ਆਪਾਂ ਤੇ ਇੰਜ ਖਾਲੀ ਕਰਕੇ ਦੇਣੀ ਆ ਜਿੰਨੂੰ ਝੋਟੀ ਦੇਣੀ ਆ, ਬਾਕੀ ਅਗਲੇ ਦੀ ਜ਼ਬਾਨੀ ਆ ਵੀ 25-26 ਦਿਨ ਹੋ ਗਏ ਟੀਕਾ ਭਰਾਏ ਨੂੰ ਵੀ, ਚਲੋ ਗਾਂਹ ਅਗਲੇ ਦੇ ਕਰਮ ਜੀ।
ਹਾਂਜੀ ਹਾਂਜੀ, ਕਰਮ।
ਹਾਂਜੀ
ਚਲੋ ਜੋ ਵੀ ਡਿਟੇਲ ਹੈਗੀ ਆਪਾਂ ਬਿਲਕੁਲ ਵਿੱਚੇ ਦੱਸ ਦਿਆਂਗੇ, ਅੱਗੇ ਜਿਹੜੇ ਵੀਰ ਨੂੰ ਬਿਲਕੁਲ ਸਮਝ ਆਊਗੀ, ਜਿਹੜੇ ਵੀਰ ਨੂੰ ਪਸੰਦ ਆ ਜਚੂਗੀ, ਉਹ ਸੌਦਾ ਕਰ ਲੂਗਾ ਤੁਹਾਡੇ ਨਾਲ।
ਜੀ ਜੀ ਹਾਂਜੀ ਹਾਂਜੀ
ਤੇ ਵੀਰ ਗੁਰਲਾਲ, ਪਹਿਲੇ ਨੰਬਰ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਵੈੜ ਤੋਂ।
ਹਾਂਜੀ ਹਾਂਜੀ
ਇਸ ਵੈੜ ਦੀ ਡਿਟੇਲ ਵੀਰ ਦੱਸ ਦਈਏ ਵੀ ਸੂਆ ਕਿੰਨਵਾਂ, ਕਿੰਨੇ ਦਿਨਾਂ ਦੀ ਸੂਈ ਆ।
ਇਹ ਸੰਧੂ ਸਾਹਿਬ ਤੀਜਾ ਸੂਆ ਐਰਕੀ ਸੂਈ, ਆਪਾਂ ਤੀਜਾ ਕਰਕੇ ਲਈ ਆ ਜੀ।
ਓਕੇ,
ਤੇ ਇਹ ਪਰਸੋਂ ਦੀ ਸੂਈ, ਮਗਰੇ ਦੇ ਵੱਛੀ ਜੇ।
ਲਓ ਜੀ,
ਤੇ ਇਹਦੇ ਥੱਲੇ 12-13 ਕਿਲੋ ਜਿਹੜਾ ਖੁੱਲਾ ਡੁੱਲਾ ਹੀ ਬੌਲਾ ਵਾ, ਦੋ ਡੰਗ ਛੱਡ ਕੇ ਕੋਈ ਚਾਰ ਡੰਗ ਆਪਣੇ ਘਰ ਚੋਲੇ।
ਠੀਕ ਹੈ ਜੀ। ਕਿੰਨਾ ਬੌਲਾ?
12 ਤੋਂ 13 ਕਿਲੋ ਹੋਊਗਾ ਜੀ।
12-13 ਬੌਲਾ,
ਹਾਂਜੀ, ਖੁੱਲਾ ਡੁੱਲਾ ਹੀ ਹੋਵੇ ਭਲਾ 14 ਹੀ, ਤੇ ਆਪਾਂ 12 ਕਿਲੋ ਦੀ ਗਰੰਟੀ ਦੇਵਾਂਗੇ, ਦੋ ਡੰਗ ਛੱਡ ਕੇ ਤਿੰਨ ਡੰਗ ਕੋਈ ਚੋਵੇ।
ਮਗਰ ਵੀ ਵੱਛੀ ਆ।
ਮਗਰ ਵੱਛੀ ਆ ਜੀ, ਪਰਸੋਂ ਦੀ ਸੂਈ ਜੀ।
ਲਓ ਦੋਸਤੋ, ਨਾੜੂ ਬਿਲਕੁਲ ਬੱਚੇ ਦੇ ਨਾਲ, ਆਪਾਂ ਤੁਹਾਨੂੰ ਬਿਲਕੁਲ ਤਸੱਲੀ ਦੇ ਨਾਲ ਦਿਖਾ ਦਈਏ ਕਿ ਬਾਅਦ ਵਿੱਚ ਕਈ ਵੀਰ ਬਹੁਤੇ ਕਹਿੰਦੇ ਆ ਵੀ ਕਿਤੇ ਪਤਾ ਨਹੀਂ ਕਿੰਨੇ ਕੁ ਟਾਈਮ ਦਾ ਪਸ਼ੂ ਸੂਇਆ।
ਹਾਂਜੀ
ਆਹ ਵੇਖ ਸਕਦੇ ਜੀ ਤੁਸੀਂ, ਠੀਕ ਹੈ ਜੀ, ਨਾੜੂ ਬਿਲਕੁਲ ਬੱਚੇ ਦੇ ਨਾਲ ਆ। ਤੇ ਤੀਜਾ ਸੂਆ ਵੀਰ ਦੱਸ ਰਿਹਾ, ਅੱਜ ਤੀਜਾ ਹੀ ਦਿਨ ਆ, ਪਰਸੋਂ ਦੀ ਸੂਈ ਆ।
ਤੇ ਹੁਣ ਬੌਲੇ ਤੇ ਚੱਲ ਰਹੀ ਆ, 12-13 ਲੀਟਰ ਜਿਹੜਾ ਹੁਣ ਬੌਲਾ ਹੈ।
ਸੰਧੂ ਸਾਹਿਬ ਖੁੱਲਾ ਡੁੱਲਾ ਹੀ ਆ, ਦੋ ਡੰਗ ਕੋਈ ਐ ਭੈਣ ਭਰਾ ਤਸੱਲੀ ਨਾਲ ਚੋ ਕੇ ਫੇਰ ਆਪਣੇ ਘਰੋਂ ਖੜੇ।
ਅੱਛਾ ਗੁਰਲਾਲ ਭਾਈ, ਇਹ ਬਰੀਡ ਜਰਸੀ ਕ੍ਰਾਸ ਹੀ ਆ ਗਈ?
ਇਹ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਵਾ ਵਿੱਚ, ਤੇ ਠੰਡੀ ਠੁੰਡੀ ਬਹੁਤ ਜ਼ਿਆਦੀ ਸੰਧੂ ਸਾਹਿਬ, ਜਿੱਥੇ ਮਰਜ਼ੀ ਕਰਮ ਵਾਲੀ ਨੂੰ ਖਿਲਾਰ ਕੇ ਚੋਣ ਡਿਆ, ਕੋਈ ਉਹੋ ਜਿਹੀ ਗੱਲ ਨਹੀਂ, ਛੜਾਕਲ ਨਹੀਂ ਆ ਕੋਈ, ਇਹਨੂੰ ਵੰਗਾ ਨਹੀਂ ਪਾਉਣਾ, ਕੱਖ ਨਹੀਂ, ਚੋਣ ਚਾਣ ਇੱਕ ਨੰਬਰ ਆ ਜੀ।
ਠੀਕ ਹੈ। ਲਓ ਜੀ ਦੋਸਤੋ, ਕਰੋ ਚੈੱਕ।
ਹਾਂਜੀ, ਮੈਂ ਨਾ ਸੰਧੂ ਸਾਹਿਬ ਚਵਾਈ ਤੇ ਮੋਗਾ ਹੀ ਲੱਗੀ ਆ ਕਰਮ ਵਾਲੀ ਨੂੰ ਤੇ।
ਬਾਕੀ ਥਣ ਵੀ ਪੂਰਾ ਹੱਥੀ ਚੁਪਾਈ ਵਾਲਾ। ਅੱਛਾ ਗੁਰਲਾਲ, ਅੱਗੋਂ ਸੂਈ ਸਵਾਈ ਆਈ ਆਪਣੇ ਕੋਲ ਕਿ ਆਪਣੇ ਹੱਥੀ ਘਰੇ ਸੀ?
ਨਹੀਂ ਸੰਧੂ ਸਾਹਿਬ, ਆਪਣੇ ਘਰ ਹੀ ਆ ਕੇ ਸੂਈ ਪਰਸੋਂ ਬੱਚੀ।
ਜੇਰ ਜੂਰ ਆਪਣੇ ਹੱਥੀ ਪੈ ਗਈ ਸੀ ਇਹਦੀ ਪੂਰੀ?
ਮੈਂ ਨਾ ਸਾਰੀ ਵੀਡੀਓ ਬਣੀ ਪਈ ਐ, ਤਸੱਲੀ ਨਾਲ ਜਿਹੜਾ ਭੈਣ ਭਰਾ ਖਰੀਦੂਗਾ ਪਹਿਲਾਂ ਆਪਣੇ ਤੋਂ ਵੀਡੀਓ ਮੰਗਾਵੇ, ਫੇਰ ਆਪਣੇ ਤੋਂ ਖਰੀਦ ਕਰੇ।
ਬਾਕੀ ਚੌਂ ਥਣਾਂ ਦਾ ਧਾਰਾਂ, ਕੋਈ ਚੋਣ ਦੇ ਵਿੱਚ ਕੋਈ ਧਾਰਾਂ ਦਾ ਫਰਕ ਤੇ ਨਹੀਂ ਗਾ ਆਪਸੀ?
ਮੈਂ ਨਾ ਸੰਧੂ ਸਾਹਿਬ ਇੱਕ ਡੰਗ ਆਪਣੇ ਘਰ ਵੀਡੀਓ ਕਾਲ ਤੇ ਚੋਲੇ, ਦੂਜੇ ਡੰਗਰ ਸੱਜਣ ਆਪਦੇ ਘਰ ਮੰਗਾ ਕੇ ਐ ਤਸੱਲੀ ਨਾਲ ਚੋ ਕੇ ਦੂਜੇ ਡੰਗ ਤੇ ਫੇਰ ਆਪਾਂ ਨੂੰ ਰੁਪਈਏ ਦੇਵੇ।
ਹਾਂ ਠੀਕ ਹੈ।
ਹਾਂਜੀ
ਲੈ ਵੀਰ ਗੁਰਲਾਲ, ਖੋਲ ਕੇ ਤੋਰ ਦਈਏ। ਸੋ ਦੋਸਤੋ, ਪੂਰੀ ਡਿਟੇਲ ਮਿਲ ਗਈ ਆ ਤੁਹਾਨੂੰ। ਬਾਕੀ ਚੋਣ ਅਗਲੇ ਪਿਛਲੇ ਥਣਾਂ ਦੇ ਵੀਰਾਂ ਦਾ ਵੀ ਇੱਕ ਸਾਰ ਆ, ਕੋਈ ਇਹ ਨਹੀਂ ਹੈਗਾ ਕੋਈ ਧਾਰਾਂ ਵੱਧ ਘੱਟ ਨਿਕਲਦੀਆਂ ਫਿਰਨਗੀਆਂ। ਤੇ 12-13 ਹੁਣ ਲੀਟਰ ਬੌਲੇ ਤੇ ਚੱਲਣ ਡਈ ਆ। ਬਾਕੀ ਥਣ ਜਿਹੜਾ ਜਿੰਨਾ ਵੀ ਕਹਿ ਸਕਦੇ ਆਪਾਂ ਚਵਾਈ, ਹੱਥੀ ਚਵਾਈ ਵਾਲਾ ਥਣ। ਕੱਦ ਕਾਠ ਨਾਰਮਲੀ ਇੱਕ ਆਪਾਂ ਦੇਖਦੇ ਆ, ਪੰਜਾਬ ਵਾਲੀਆਂ ਜਰਸੀਆਂ ਵੇਖਦੇ ਆ, ਬੇਸ਼ੱਕ ਓਡਾ ਕੱਦ ਤੁਸੀਂ ਸਮਝ ਲਿਓ, ਪਰ ਇਹ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ। ਜਰਸੀ ਦਾ ਜਿੱਦਾਂ ਦੱਸਿਆ ਵੀ ਥੋੜਾ ਬਹੁਤਾ ਸਾਹੀਵਾਲ ਦਾ ਕ੍ਰੋਸ ਅੰਗ ਹੈਗਾ, ਵਧੇਰੇ ਪੱਖ ਜਿਹੜਾ ਜਰਸੀ ਦਾ ਲੱਗਾ ਇਹਨੂੰ। ਬਾਕੀ ਮੂੰਹ ਮੱਥੇ ਦੀ ਆਰਡਰ ਕੁਆਲਿਟੀ ਆ ਤੁਹਾਡੇ ਸਾਹਮਣੇ ਸਾਰਾ ਕੁਝ, ਠੀਕ ਆ। ਠੀਕ ਆ। ਅੱਛਾ ਗੁਰਲਾਲ, ਕੀ ਮੰਗ ਕਰਦੇ ਆ ਭਰਾ ਇਹਦੀ?
ਸੰਧੂ ਸਾਹਿਬ ਮੁੱਲ ਐਵੇਂ 45 50 ਆਪਾਂ ਗਲਤ ਮੁੱਲ ਨਾ ਅੱਗੇ ਕਦੇ ਕੀਤੇ, ਨਾ ਹੋਣੀ ਕਰਨੇ ਆ।
ਹਾਂਜੀ,
ਮੁੱਲ ਜਾਇਜ਼ ਕਰੀਦਾ ਵਾ, ਚਲੋ ਜਿੰਨੇ ਵੀ ਭੈਣ ਭਰਾ ਨੇ ਰੁਪਈਏ ਲਾਉਣੇ ਆ ਆਪਦੀ ਨਿਗਾਹ ਨਾਲ ਹੀ ਲਾਉਣੇ, ਜਿੰਨੇ ਵੀ ਲਾਉਣੇ ਆ।
ਹਾਂ ਹਾਂ,
ਇਹਦਾ ਮੁੱਲ 45 ਕਰੀਏ, 50 ਕਰੀਏ, 40,000 ਦੀ ਦੇ ਦਾਂਗੇ, ਉਹਦੇ ਚੋਂ ਖੁੱਲਾ ਮਾਨਤਾਨ ਕਰਾਂਗੇ।
40 ਚੋਂ।
ਹਾਂਜੀ ਜੀ।
ਲਓ ਦੋਸਤੋ, ਡਿਮਾਂਡ ਚਾਹੇ ਕੁਛ ਵੀ ਆ, 45 ਆ, ਠੀਕ ਹੈ ਜੀ, ਤੇ ਪਰ 40,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ। ਥੋੜਾ ਜਿਹਾ ਇੱਕ ਵਾਰੀ ਤੁਹਾਨੂੰ ਹੋਰ ਆਪਾਂ ਇੱਕ ਬਹਿਣੀ ਵਾਲੇ ਪਾਸਿਓਂ ਆਹ ਦਿਖਾ ਦਈਏ। ਆਹ ਲਓ ਥਣ।
ਬਾਕੀ ਠੰਡੀ ਬੜੀ ਸੰਧੂ ਸਾਹਿਬ ਕਰਮ ਵਾਲੀ, ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਕੱਖ ਨਹੀਂ, ਇਸ ਤਰ੍ਹਾਂ ਹੀ ਛੱਡ ਕੇ ਬੱਚਾ ਥੱਲੇ ਬਹਿ ਜਾਓ, ਗੱਲ ਹੀ ਕੋਈ।
ਸੋ ਵਿਰਲਾ ਬੁਰਲਾ ਬਹੁਤ ਸੋਹਣੀਆਂ ਨੇ, ਠੀਕ ਹੈ ਜੀ।
ਹਾਂਜੀ
ਕੋਈ 8-8 7-7 ਇੰਚ ਤੇ ਥਣ ਲੱਗਾ ਚੌਂ ਪਾਸੇ, ਠੀਕ ਹੈ ਜੀ, ਤੇ 40 ਚੋਂ ਮਾਨਤਾਨ।
ਹਾਂਜੀ, 40 ਚੋਂ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਭਰਾ। ਅੱਛਾ ਤੇ ਗੁਰਲਾਲ, ਅੱਗੇ ਆ ਗਈਆਂ ਆਪਣੇ ਕੋਲੇ ਜੋੜਾ ਝੋਟੀਆਂ ਦਾ, ਠੀਕ ਆ।
ਹਾਂਜੀ
ਝੋਟੀ ਪਹਿਲੇ ਨੰਬਰ ਤੇ ਜੇ ਇਹਦੀ ਗੱਲ ਕਰ ਲਈਏ, ਉਮਰ ਕਿੰਨੀ ਕੁ ਦੀ ਤੱਕਦੇ ਆ?
ਸੰਧੂ ਸਾਹਿਬ ਇਹਦੀ 3 ਸਾਲ ਦੇ ਲਾਗੇ ਬੰਨੇ ਉਮਰ ਵਾ।
ਹਾਂ ਹਾਂ,
ਹਾਂਜੀ, ਇਹ ਜਿਹੜੇ ਆਪਾਂ ਸੱਜਣਾ ਤੋਂ ਲਈ, ਆਪਣੇ ਪਿੰਡੋਂ ਹੀ ਲਈ, ਸੁਰ ਸਿੰਘੋਂ ਹੀ, ਤੇ ਇਹ ਨਾ ਉਹਨਾਂ ਹਰਿਆਣੇ ਚੋਂ ਮੈਂ ਲਿਆਂਦੀ, ਉਹਦੇ ਮਗਰ ਕੱਟੀ ਆਈ।
ਹਾਂਜੀ, ਓਕੇ।
ਹਾਂਜੀ, ਇਹਦੀ ਮਾਂ ਦਾ ਰਿਕਾਰਡ ਹੈਗਾ 14-15 ਕਿਲੋ, ਆਮ ਹੀ ਗੱਲ ਉਹਨੇ ਦੁੱਧ ਕੱਢਿਆ ਵਾ।
ਹੂੰ ਹੂੰ,
ਚਲੋ ਹੁਣ ਆਪਾਂ ਨੂੰ ਸੀਮਨ ਦਾ ਤੇ ਪਤਾ ਨਹੀਂ ਉਹਨਾਂ ਕਿਹੜਾ ਭਰਾ ਇਹ ਕਿਹੜਾ ਨਹੀਂ, ਇਹ ਐਵੇਂ ਆਪਾਂ ਝੂਠ ਮਾਰ ਦਈਏ ਫਾਇਦਾ ਨਹੀਂ ਹੈ। ਤੇ ਬਾਕੀ ਬੜੀ ਕਰਤੂਤ ਵਾਲੀ ਝੋਟੀ ਆ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ।
ਅੱਛਾ ਜੀ। ਲਓ ਵੀ ਦੋਸਤੋ, ਕਰੋ ਚੈੱਕ। ਤੇ ਬਾਕੀ ਵੀਰ ਦੱਸ ਰਿਹਾ ਸੀ ਵੀ ਠੰਡੀਆਂ ਧੀਰੀਆਂ ਨੇ, ਸੀਲ ਸਲਾਗਾਂ, ਕੋਈ ਭਜਾਕਲਾਂ ਜੀਆਂ ਨਹੀਂ ਹੈਗੀਆਂ ਕਰਮਾਂ ਵਾਲੀਆਂ, ਵੇਖੋ ਤੁਸੀਂ।
ਨਾ ਨਾ ਸੰਧੂ ਸਾਹਿਬ ਜਿੱਥੇ ਮਰਜ਼ੀ ਕਰਮਾਂ ਵਾਲੀਆਂ ਨੂੰ।
ਆ ਲਓ ਝੋਲੀ ਝਾਲੀ ਇੱਕ ਵਾਰੀ ਤੁਹਾਨੂੰ ਬਿਲਕੁਲ ਤਸੱਲੀ ਨਾਲ ਦਿਖਾ ਦਈਏ, ਕਰੋ ਚੈੱਕ। ਲੰਬੇ ਥਣ ਆ ਦੋਸਤੋ, ਤਕਰੀਬਨ 1.5 1.5 ਇੰਚ, ਇੰਚ 1.5 1.5 ਇੰਚ ਦਾ ਜਿਹੜਾ ਥਣ ਲੱਗਾ ਤੇ ਸਪੇਸ ਬਿਲਕੁਲ ਤੁਹਾਡੇ ਸਾਹਮਣੇ ਆ, ਤਸੱਲੀ ਨਾਲ ਤੁਸੀਂ ਵੇਖ ਸਕਦੇ ਜੀ। ਝੋਲੀ ਝਾਲੀ ਸੋਹਣੀ ਤਿਆਰ ਕਰੂ ਕਰਮ ਵਾਲੀ। ਬਾਕੀ ਇੱਕ ਸਾਂਭ ਸੰਭਾਲ ਦੇ ਦੁੱਖੋਂ ਬੰਦਾ ਕਈ ਵਾਰ ਸੇਲ ਕਰ ਦਿੰਦਾ ਬਹੁਤੇ ਥਾਵਾਂ ਤੇ, ਵੀ ਹਰ ਇੱਕ ਚੀਜ਼ ਮਹਿੰਗੀ ਹੋਈ ਪਈ ਆ, ਫੀਡਾਂ ਜੇ ਪੱਠਾ ਡੱਕਾ ਤੂੜੀ ਤੰਦ ਸੁੱਕਾ ਹਰਾ ਚਾਰਾ ਸਭ ਕੁਝ, ਠੀਕ ਹੈ ਜੀ, ਵਜਨ ਪੈਂਦਾ ਬੰਦੇ ਤੇ ਜਦੋਂ, ਤੇ ਕਈ ਵਾਰ ਓਨਾ ਅਫੋਰਡ ਨਹੀਂ ਕਰਦਾ ਬੰਦਾ, ਉਹਦੇ ਕਰਕੇ ਕਿਤੇ ਨਾ ਕਿਤੇ ਵੀਰ ਬਹੁਤੇ ਸੇਲ ਕਰ ਦਿੰਦੇ ਆ। ਪਰ ਅੱਗੋਂ ਸੇਲ ਕੀਤੀ ਹੋਈ ਚੀਜ਼ ਗੁਰਲਾਲ ਬਾਈ ਸਹੀ ਹੱਥਾਂ ਦੇ ਵਿੱਚ ਹੀ ਜਾਵੇ ਤੇ ਬਹੁਤ ਵਧੀਆ ਗੱਲ ਆ।
ਸੰਧੂ ਸਾਹਿਬ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਆਪਣਾ ਰੋਡ ਦੇ ਉੱਤੇ ਘਰ ਵਾ, ਸਵੇਰ ਦੇ ਪਤਾ ਨਹੀਂ ਆ ਜਿਹੜੇ ਖੜਦੇ ਆ ਫੈਕਟਰੀਆਂ ਫੂਕਟਰੀਆਂ ਨੂੰ ਮਾਲ 2 ਨੰਬਰ ਵਾਲੇ, ਇਹ ਪਤਾ ਨਹੀਂ ਇੱਥੋਂ ਕਿੰਨੇ ਹੋ ਮੁੜ ਗਏ, ਚਾਹ ਪਿਆ ਪਿਆ ਸਾਰੇ ਮੋੜ ਤੇ ਵੀ ਆਪਾਂ 2 ਨੰਬਰ 'ਚ ਦੇਣੀਆਂ ਨਹੀਂ ਆ।
ਆ 2 ਨੰਬਰ, ਹਾਂਜੀ ਸਹੀ ਹੈ ਵੀਰ।
ਆਪਾਂ ਉਧਰ ਵੀ ਕੱਟਾ ਲਿਆਂਦਾ ਸੀ ਤੇ ਕਲਾਨੌਰ ਦੇ ਬੰਦੇ ਲੈ ਗਏ ਗੁਰਦਾਸਪੁਰ ਏਰੀਏ 'ਚ।
ਹਾਂਜੀ।
ਬੇਸ਼ੱਕ ਜਿਹੜੇ ਭੈਣ ਭਰਾ ਨੇ ਵੀ ਪੁੱਛਣਾ ਵੀ ਹੋਵੇ ਵੀ ਹਾਂ ਇਹ ਝੂਠ ਨਾ ਮਾਰਦਾ ਹੋਵੇ, ਆਪਾਂ ਨੰਬਰ ਵੀਰਾਂ ਦਾ ਦੇ ਦਾਂਗੇ ਤੁਹਾਨੂੰ, ਉਹ ਵੀਡੀਓ ਪਾ ਦੇਣਗੇ ਆਪਦੇ ਘਰ ਦੀ। ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ, ਚਲੋ।
ਇਹ 2 ਨੰਬਰ 'ਚ ਤੇ ਕਰਮ ਵਾਲੀਆਂ ਕੱਲ੍ਹ ਦੀਆਂ ਲੋਕ ਖੋ ਖੋ ਖੜਦੇ, ਪਰ ਆਪਾਂ ਦੇਣੀਆਂ ਨਹੀਂ 2 ਨੰਬਰ 'ਚ, ਪਲੀਆਂ ਝੋਟੀਆਂ ਵਾ।
ਹਾਂ ਹਾਂ
ਬਸ ਆਹ ਤੇ ਕਰਮ ਵਾਲੀ ਲੱਗੀ, ਚਲੋ ਗਾਂਹ ਅਗਲੇ ਦੇ ਕਰਮ, ਆਪਾਂ ਤੇ ਕਹਿੰਦੇ ਨਹੀਂ ਵੀ ਇਹ ਖਲੋਤੀ ਹੋਊ ਜਾਂ ਨਾ ਖਲੋਤੀ ਹੋਊਗੀ।
ਹਾਂ ਹਾਂ ਹਾਂ
25-26 ਦਿਨ ਇਹਨੂੰ ਟੀਕਾ ਭਰਾਈ ਨੂੰ ਹੋ ਗਏ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਜੀ,
ਲਓ ਦੋਸਤੋ, 25-26 ਕੁ ਦਿਨਾਂ ਦੀ ਜਿਹੜੀ ਆ ਅੱਗੇ ਨਵੇਂ ਦੁੱਧ ਰਲੀ ਵੀ ਆ। ਬਾਕੀ ਅੱਗੇ ਕਿਸੇ ਵੀਰ ਦਾ ਇਲਾਕਾ ਜੇਕਰ ਨਿਕਲ ਆਉਂਦੀ ਆ ਤੇ ਕਿਸਮਤ ਆ ਕਿਸੇ ਵੀਰ ਦੀ, ਤੇ ਬਾਕੀ ਤੁਸੀਂ ਕੋਈ ਖਾਲੀ ਮੰਨ ਕੇ ਵੀ ਸੌਦਾ ਕਰ ਲਓਗੇ, ਠੀਕ ਆ, ਤਾਂ ਵੀ ਕੋਈ ਗੱਲ ਨਹੀਂ ਗੀ।
ਹਾਂਜੀ।
ਬਾਕੀ ਕੱਦ ਸੋਹਣਾ ਝੋਟੀ ਦਾ, ਕੱਦ ਵੱਡਾ, ਬਾਕੀ ਅੱਗੇ ਚੰਗੀ ਵਧੀਆ ਚੰਗੀ ਸਾਂਭ ਸੰਭਾਲ ਵਾਲਾ ਕੋਈ ਵੀਰ ਇਹਨੂੰ ਟੱਕਰ ਗਿਆ ਤੇ ਸੋਹਣੀ ਝੋਟੀ ਰਾਜੀ ਹੋਰ ਵੀ ਕਰ ਲਓਗੇ। ਬਾਕੀ ਲੰਬੀ ਪੂਛ, ਠੀਕ ਆ, ਕੱਦ ਸੋਹਣਾ, ਧੌਣ ਧੌਣ ਲੰਬੀ ਆ, ਸਿੰਗ ਸੁੰਗ ਦੀ ਬਣਤਰ ਬਹੁਤ ਵਧੀਆ, ਸ਼ਾਹੀ ਸ਼ੂਈ ਪੂਰੀ ਵੇਖੋ ਤੁਸੀਂ, ਮੱਥਾ ਬਿਲਕੁਲ ਬਲੈਕ ਆ। ਆਹ ਲਓ ਜੀ, ਠੀਕ ਆ ਗੁਰਲਾਲ। ਬਾਕੀ ਤੋਰੇ ਤਾਰੇ ਦੇ ਵਿੱਚ ਤਾਂ ਕੋਈ ਫਰਕ ਹੀ ਨਹੀਂਗਾ, ਹਨਾ?
ਸੰਧੂ ਸਾਹਿਬ ਇੱਕ ਨੰਬਰ ਵਾ ਕਰਮ ਵਾਲੀ ਤੇ ਗੱਲ ਹੀ ਕੋਈ ਨਹੀਂ ਇਹੋ ਜੀ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਜੀ।
ਬਾਕੀ ਦੋਸਤੋ ਝੋਟੀ ਬਿਲਕੁਲ ਤੁਹਾਡੇ ਸਾਹਮਣੇ ਆ, ਇੱਕ ਵਾਰੀ ਦੋ ਵਾਰੀ ਅੱਗੇ ਪਿੱਛੇ ਤਸੱਲੀ ਨਾਲ ਕਰਕੇ ਵੀ ਤੁਸੀਂ ਵੇਖ ਸਕਦੇ ਜੀ ਵੀਡੀਓ।
ਬਾਕੀ ਸੰਧੂ ਸਾਹਿਬ ਕੋਈ ਕਾਹਲੀਆਂ ਨਹੀਂ ਪੈਣ ਵਾਲੀਆਂ, ਠੰਡੀਆਂ ਬਹੁਤ ਜ਼ਿਆਦੀਆਂ, ਜਿੱਥੇ ਮਰਜ਼ੀ ਕਰਮ ਵਾਲੀਆਂ ਨੂੰ ਖਿਲਾਰ ਕੇ ਇਹਨਾਂ ਨੂੰ ਨਵਾਈ ਧਵਾਈ ਜਾਓ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ,
ਇੰਨੀਆਂ ਜ਼ਿਆਦੀਆਂ ਠੰਡੀਆਂ ਗੱਲ ਹੀ ਛੱਡ ਦਿਓ। ਹਾਂਜੀ
ਠੀਕ ਆ।
ਹਾਂਜੀ।
ਅੱਛਾ ਗੁਰਲਾਲ ਬਾਈ, ਕੀ ਕਰਦੇ ਆ ਮੰਗ ਇਹਦੀ, ਝੋਟੀ ਦਾ ਮੁੱਲ ਕੀ ਰਹੂਗਾ?
ਸੰਧੂ ਸਾਹਿਬ ਮੁੱਲ ਤੇ ਚਲੋ ਇਹੋ ਜਿਹੀ ਝੋਟੀ ਕਰਮ ਵਾਲੀ ਤਿਆਰ ਹੋਵੇ ਤੇ ਭਲਾ 2 ਲੱਖ ਦੀ ਵੀ ਨਹੀਂ ਮਿਲਦੀ, ਜਿਹੜੀ ਗੱਲ ਵਾ। ਇਹਦਾ ਮੁੱਲ ਜੋ ਆਪਾਂ ਮਰਜ਼ੀ ਕਰੀਏ, ਆਪਾਂ 40 ਚੋਂ ਮਾਨਤਾਨ ਕਰਨਾ ਵਾ।
40 ਚੋਂ?
ਹਾਂਜੀ ਜੀ।
ਠੀਕ ਹੈ ਭਰਾ। ਲਓ ਦੋਸਤੋ, 40,000 ਦੇ ਵਿੱਚੋਂ ਮਾਨਤਾਨ ਵੀਰ ਕਹਿ ਰਿਹਾ ਵੀ ਕਰਾਂਗੇ, ਛੋੜ ਛੱਪਾ ਕਰਾਂਗੇ, ਤੇ ਜਿਹੜੇ ਵੀਰ ਨੂੰ ਪਸੰਦ ਆਊਗੀ ਸੌਦਾ ਕਰ ਲਿਓ। ਬਣੀ ਬੱਤਰੀ ਝੋਟੀ ਆ, ਇਸੇ ਤਰ੍ਹਾਂ ਬਿਲਕੁਲ ਆਸ ਵੀ ਹੋਈ ਆ, ਲੱਗੀ ਹੈ ਆਸ ਬਣੀ ਆ। ਬਾਕੀ ਅੱਗੇ ਜਿਹੜਾ ਵੀਰ ਕੋਈ ਲੈ ਜਾਊਗਾ ਦੋਸਤੋ, ਅੱਗੇ ਕਿਸਮਤ ਹੁੰਦੀ ਹੈ, ਕਈ ਵਾਰ ਪਸ਼ੂ ਨਿਕਲ ਆਵੇ ਤੇ ਕਰਮ ਵਾਲੀ ਕੋਈ 5, 7, 10, 8 ਮਹੀਨਿਆਂ ਤੱਕ ਜਿਹੜਾ ਦੋਸਤੋ ਸੂਣ ਦੀ ਬਿਲਕੁਲ ਤਿਆਰੀ ਹੋ ਜੂਗੀ।
ਹਾਂਜੀ, ਉਹ ਤੇ ਸੰਧੂ ਸਾਹਿਬ ਅਗਲੇ ਦੇ ਕਰਮ ਵਾ ਜੀ।
ਹਾਂ,
ਆਪਾਂ ਸਚਾਈ ਦੱਸੀ ਜੋ ਅਗਲਿਆਂ ਨੇ ਆਪਾਂ ਨੂੰ ਦੱਸਿਆ ਵਾ ਵੀ ਇਹਨੂੰ ਸੀਮਨ ਭਰਾਇਆ ਕਰਮ ਵਾਲੀ ਨੂੰ ਤੇ 25-26 ਦਿਨ ਅੱਜ ਹੋ ਗਏ ਆ ਜਿਹੜੀ ਗੱਲ ਵਾ।
ਬਿਲਕੁਲ ਜੀ। ਹਾਂ,
ਚਲੋ ਗਾਂਹ ਅਗਲੇ ਦੇ ਕਰਮ ਵਾ, ਅਗਲੇ ਦਾ ਲੱਕ ਵਾ, ਜੇ ਕੰਮ ਕਰ ਜੇ ਖਲੋਤੀ ਨਿਕਲ ਆਵੇ ਫਿਰ ਤੇ ਗੱਲਾਂ ਹੀ ਪਰੇ ਆ ਤੇ।
ਹੂੰ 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 ਚਲੋ ਚੰਗੀ ਗੱਲ ਆ।
ਹਾਂਜੀ ਹਾਂਜੀ
ਤੇ ਬਾਕੀ ਦਿਨ ਟੱਪੇ ਆ, ਵੇਖੋ ਨਿਕਲ ਵੀ ਸਕਦੀ ਹੈ, ਬਾਕੀ ਕੁਝ ਵੀ ਆ, ਪਰ ਕੋਈ ਆਪਦਾ ਖਾਲੀ ਮੰਨ ਕੇ ਵੀ ਸੌਦਾ ਕਰ ਲੇ ਏਡੀ ਝੋਟੀ ਦਾ।
ਜੀ ਜੀ ਜੀ
ਅੱਛਾ, ਤੇ ਗੁਰਲਾਲ ਅੱਗੇ ਆ ਗਈ ਆਪਣੇ ਕੋਲ ਦੂਜੇ ਨੰਬਰ ਤੇ ਆ।
ਹਾਂਜੀ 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 ਸੰਧੂ ਸਾਹਿਬ, ਇਹ ਵੀ ਛਿੱਗੀ ਆ ਮੂੰਹੋਂ ਝੋਟੀ।
ਲਓ ਵੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਦੋਸਤੋ ਇਹ ਕਰੋਸ ਅੰਗ ਦੇ ਵਿੱਚ ਆ, ਕਿਸੇ ਨੀਲੀ ਦੇ ਮਾਲੀ ਤੋਂ ਵੀ ਬਣੀ ਹੋ ਸਕਦੀ ਆ। ਅੱਖ ਉੱਖ ਵੇਖੋ ਬਹੁਤ ਪਿਆਰੀ ਆ, ਬਿੱਲੀ ਮਨਕਣੀ ਅੱਖ ਆ ਤੇ ਝੋਟੀ ਬਹੁਤ ਸੋਹਣੀ ਆ ਵੇਖੋ, ਠੀਕ ਆ।
ਹਾਂਜੀ
ਉਮਰ ਬਿਲਕੁਲ ਸੇਮ ਹੀ ਆ।
ਸੇਮ ਹੀ ਆ ਸੰਧੂ ਸਾਹਿਬ।
ਅੱਛਾ ਅੱਛਾ ਜੀ, ਠੀਕ ਹੈ ਜੀ, ਠੀਕ ਆ।
ਹਾਂਜੀ,
ਆ ਲਓ ਜੀ, ਇੱਕ ਵਾਰੀ ਥਣ ਥੁਣ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਈਏ ਤਸੱਲੀ ਨਾਲ। ਚਾਰ ਥਣ ਆ ਦੋਸਤੋ, ਲੰਬੇ ਥਣ ਆ, ਤਕਰੀਬਨ ਕੱਟੀ ਆਪਾਂ ਕਹਾਂਗੇ ਕੱਟੀ ਆ, ਝੋਟੀ ਕੋਈ ਵੀਰ ਮੰਨ ਲੇ। ਥਣ ਥੁਣ ਬਹੁਤ ਵਧੀਆ, ਇੱਕ ਉਂਗਲ ਉਂਗਲ ਵਰਗੇ ਆਪਾਂ ਥਣ ਵੀ ਲੰਬਾਈ, ਇੱਕ ਉਂਗਲ ਉਂਗਲ ਜਿਹੜੀ ਲੰਬਾਈ ਆ ਥਣਾਂ ਦੀ, ਤੇ ਬਿਲਕੁਲ ਕਲਮੀ ਥਣ ਆ, ਨੋਕ ਵਾਲਾ, ਠੀਕ ਆ। ਬਹੁਤ ਸੋਹਣਾ ਥਣ ਨਿਕਲ ਕੇ ਸਾਹਮਣੇ ਆਊਗਾ ਜਦੋਂ ਝੋਟੀ ਬਿਲਕੁਲ ਬੱਤਰ ਆ ਗਈ, ਬਿਲਕੁਲ ਤਿਆਰੀ ਤੇ ਹੋਈ, ਟੁੱਕੀ ਹੋਈ। ਤੇ ਗੁਰਲਾਲ ਮੂੰਹੋਂ ਦੰਦੀ ਕਿਵੇਂ ਭਰਾ?
ਇਹ ਛਿੱਗੀ ਆ ਸੰਧੂ ਸਾਹਿਬ।
ਛਿੱਗੀ ਆ।
ਹਾਂਜੀ, ਜਿਹੜਾ ਵੀ ਸੱਜਣ ਆਪਣੇ ਤੋਂ ਖਰੀਦਦਾ ਆਪਦੇ ਘਰ ਲਵਾ ਕੇ ਭਲਾ ਇੱਥੇ ਕੋਈ ਆਉਂਦਾ ਵਾ ਤਸੱਲੀ ਨਾਲ ਐ ਮੂੰਹ ਮਾਂ ਦਾ ਵੇਖ ਕੇ ਸਾਰਾ ਕੁਝ ਚੈੱਕ ਕਰਕੇ ਤੇ ਫੇਰ ਆਪਾਂ ਨੂੰ ਰੁਪਈਏ ਦੇਵੇ ਜੀ।
ਹਾਂ ਹਾਂ, ਨਹੀਂ ਅੰਗ ਪਰ ਕਰਮ ਵਾਲੀਆਂ ਦੇ ਪੂਰੇ ਆ, ਹਨਾ, ਠੀਕ ਆ।
ਮੈਂ ਨਾ ਖੁੱਲੀਆਂ ਡੁੱਲੀਆਂ ਕੋਈ ਉਹੋ ਜਿਹੀ ਗੱਲ ਨਹੀਂ ਆ।
ਕੋਈ ਸਿੰਗਾਂ ਸੁੰਗਾਂ ਦੀ ਬਣਤਰ ਗੈਰ ਨਹੀਂ ਗੀ, ਬਿਲਕੁਲ ਸਿੰਗ ਵੀ ਸਿੰਗਾਂ ਦੀ ਥਾਂ ਬਿਲਕੁਲ ਉਵੇਂ ਦੇ ਆ, ਗੁਲਾਈ ਦੇ ਵਿੱਚ ਆ, ਫੱਬ ਪੂਰੀ ਆ, ਕੋਈ ਔੜ ਨਹੀਂ ਹੈਗਾ ਦੋਸਤੋ ਕਿਸੇ ਪਾਸਿਓਂ ਵੀ ਆਪਾਂ ਕਹਿ ਦਈਏ ਵੀ ਖੁੰਝੀਆਂ ਨੇ ਕਰਮ ਵਾਲੀਆਂ।
ਹਾਂਜੀ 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 ਜੀ ਜੀ
ਪੂਛ ਲੰਬਾਈਆਂ ਦੇ ਵਿੱਚ, ਕੱਦ ਕਾਠ ਸੋਹਣੇ ਆ। ਜਿਹੜੀ ਪਹਿਲੇ ਨੰਬਰ ਤੇ ਦਿਖਾਈ ਸੀ ਉਹਦੇ ਨਾਲੋਂ ਕੋਈ 2-3 ਇੰਚ 4 ਇੰਚ ਘੱਟ ਹੋਊਗੀ, ਠੀਕ ਹੈ ਜੀ। ਕੱਦ ਕਾਠ ਵੈਸੇ ਇੱਕੋ ਜਿਹੇ ਲੱਗਦੇ ਖੜੀਆਂ ਤੇ। ਤੇ ਗੁਰਲਾਲ ਲਿਆਓ ਵੀਰ, ਖੋਲ ਕੇ ਵੀ ਤੋਰ ਦਈਏ। ਸੋ ਜੋੜੀ ਆ ਵੀਰੋ, ਜਿਹੜੇ ਵੀਰ ਨੂੰ ਜੋੜੀ ਪਸੰਦ ਆਊਗੀ ਇਕੱਠੀਆਂ ਦਾ ਸੌਦਾ ਮਾਰ ਲਿਓ। ਜੇਕਰ ਕੱਲਾ ਕੱਲਾ ਨਗ ਕਿਸੇ ਵੀਰ ਨੇ ਖਰੀਦਣਾ ਤੇ ਉਹ ਤਾਂ ਬਿਲਕੁਲ ਤੁਹਾਨੂੰ ਨਾਲ ਦੀ ਨਾਲ ਆਪਾਂ ਡਿਟੇਲ ਦਿੱਤੀ ਜਾ ਰਹੇ ਹਾਂ, ਰੇਟ ਪੜਤਾ ਵੀ ਦੱਸੀ ਜਾ ਰਹੇ ਹਾਂ। ਇਕੱਠੀਆਂ ਦਾ ਸੌਦਾ ਮਾਰਨਾ ਦੇ ਵਿੱਚੋਂ ਕੋਈ ਗੁੰਜਾਇਸ਼ ਹੋਰ ਵੀ ਹੁੰਦੀ ਹੋਈ ਉਹ ਵੀ ਮੌਕੇ ਤੇ ਹੋ ਜੂਗੀ। ਲਓ ਜੀ, ਸੋ ਕਾਫੀ ਵੀਰ ਇਹ ਵੀ ਡਿਮਾਂਡ ਕਰਦੇ ਰਹਿੰਦੇ ਸੀਗੇ ਵੀ ਕੱਟੀਆਂ ਝੋਟੀਆਂ ਹਨਾ ਪਲੀਆਂ ਪੋਸੀਆਂ ਚਾਹੀਦੀਆਂ ਨੇ ਪੂਰੀਆਂ, ਵੀ ਤਿਆਰੀ ਤੇ ਜਿਹੜਾ ਹੋਵੇ ਪਸ਼ੂ, ਤੇ ਕੋਈ 2 ਮਹੀਨੇ 3 ਮਹੀਨੇ ਆਪਦੀ ਨਿਗਰਾਨੀ ਦੇ ਵਿੱਚ ਤੁਸੀਂ ਕੇਅਰ ਕਰ ਲਓਗੇ ਤਾਂ ਤਕਰੀਬਨ ਆਸ ਨਵੇਂ ਦੁੱਧ ਰਲਣ ਵਾਲੀਆਂ ਨੇ, ਠੀਕ ਆ ਜੀ। ਇੱਕ ਪਹਿਲੇ ਨੰਬਰ ਵਾਲੀ ਚਲੋ ਉਹਦਾ ਤੋਂ ਕੋਈ ਵੀਰ ਜਿਹੜਾ ਲੈ ਗਿਆ ਆਪਦਾ ਟਾਈਮ ਵੇਖ ਸਕਦਾ, ਨਿਤਰਾਈ ਤਾਂ ਫਿਰ ਵੀ ਵੈਲ ਗੁੱਡ ਆ, ਤੇ ਬਾਕੀ ਅਦਰਵਾਈਜ਼ ਤੁਸੀਂ ਆਪਦੇ ਹੱਥੀਂ ਵੀ ਇਹਨਾਂ ਦੀ ਜਿਹੜੀ ਦੋਸਤੋ AI ਕਰਵਾ ਸਕਦੇ ਜੀ। ਤੇ ਗੁਰਲਾਲ ਬਾਈ ਕੀ ਮੰਗ ਕਰਾਂਗੇ ਇਹਦੀ?
ਸੰਧੂ ਸਾਹਿਬ ਮੁੱਲ 35 36 38 ਕਰੀ ਜਾਈਏ ਜੋ ਮਰਜ਼ੀ, ਇਹਦਾ 30,000 ਚ ਮਾਨਤਾਨ ਕਰਾਂਗੇ।
ਹਾਂ, 30,000 ਚੋਂ।
ਹਾਂਜੀ, ਖੁੱਲਾ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ। ਜੇ ਕੋਈ ਭੈਣ ਭਰਾ ਜੋੜਾ ਖਰੀਦੂਗਾ ਫਿਰ ਉਸ ਹਿਸਾਬ ਨਾਲ ਖੁੱਲੀਆਂ ਛੋਡਾਂ ਕਰਾਂਗੇ, ਕੋਈ ਗੱਲ ਨਹੀਂ।
ਹਾਂਜੀ, ਠੀਕ ਹੈ ਜੀ।
ਆਪਾਂ ਇੱਕੇ ਘਰ ਚੋਂ ਲਈਆਂ, ਮੈਂ ਤੇ ਆਪ ਆਨਾ ਵੀ ਕੋਈ ਜੋੜੀ ਲੈ ਜੇ ਜਿਹੜੀ ਗੱਲ ਵਾ ਤੇ ਫਿਰ ਤੇ ਬਹੁਤਾ ਨਜ਼ਾਰਾ ਆ ਜਾਂਦਾ ਮਹਾਰਾਜ ਦੀ ਮਿਹਰ ਨਾਲ।
ਹੂੰ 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 ਹੂੰ
ਚਲੋ ਆਹ ਤੇ ਹੁਣ ਕਰਮ ਵਾਲੀ ਮੇਰੇ ਹਿਸਾਬ ਨਾਲ ਚਲੋ ਗੁਰੂ ਹਰਗੋਬਿੰਦ ਪਾਤਸ਼ਾਹ ਮਿਹਰ ਕਰੇ ਸ਼ਾਇਦ ਸੂਣ ਵਾਲੀ ਨਿਕਲੀ ਆਵੇ, ਚਲੋ ਉਹ ਅਗਲੇ ਦੇ ਕਰਮ ਆ ਜੀ।
ਹੂੰ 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 ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇਹ ਦੋ ਝੋਟੀਆਂ ਨੇ, ਜੋੜਾ ਕਿਸੇ ਵੀਰ ਨੇ ਪਾਉਣਾ ਜਿੱਦਾਂ ਮਰਜ਼ੀ ਕਿਸੇ ਵੀਰ ਦੀ ਸਮਝ ਆਪਦਾ ਸੌਦਾ ਤੁਸੀਂ ਰਲਾ ਲਿਓ ਮੌਕੇ ਤੇ, ਠੀਕ ਆ। ਥੋੜਾ ਬਹੁਤਾ ਉੱਤਾਂ ਹੇਠ ਹੋ ਜਾਊਗਾ।
ਤੇ ਤਿੰਨ ਪਸ਼ੂ ਸੀਗੇ ਅੱਜ, ਇੱਕ ਵਹਿੜ ਤੁਹਾਨੂੰ ਦਿਖਾਈ ਆ ਪਹਿਲੇ ਨੰਬਰ ਤੇ ਸੂਈ ਸਵਾਈ, ਤੇ ਚੋ ਕੇ ਪਸਮਾ ਕੇ ਆਪਦਾ ਤੁਸੀਂ ਤਸੱਲੀ ਕਰ ਲਿਓ। ਦੂਰ ਨੇੜੇ ਕੋਈ ਵੀਰ ਸੌਦਾ ਕਰਦਾ, ਵੀਡੀਓ ਕਾਲ ਤੇ ਇੱਕ ਟਾਈਮ ਤੇ ਇੱਕ ਟਾਈਮ ਘਰ ਆਪਦੇ ਹੀ ਆਣ ਕੇ ਤਸੱਲੀ ਕਰ ਲਿਓ। ਹੋਰ ਵੀਰ ਗੁਰਲਾਲ ਸਿੰਘ?
ਬਸ ਚੜ੍ਹਦੀ ਕਲਾ ਸੰਧੂ ਸਾਹਿਬ।
ਤੇ ਬੋਲ ਦਈਏ ਨੰਬਰ।
ਨੰਬਰ 8217282497।
ਹਾਂਜੀ।
ਦੂਜਾ ਨੰਬਰ 8289016207।
ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਸਮੇਂ-ਸਮੇਂ ਨਾਲ, ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਆਏ ਨਵੇਂ ਪਸ਼ੂਆਂ ਬਾਰੇ ਆਪਦੀ ਡਿਟੇਲ ਲੈ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।